ਇਹ ਕਿੰਨੇ ਕੁ ਦਾ ਲੱਗ ਜਾਂਦਾ ਜੁਗਾੜ ਯਾਰ? ਹੈਂ ਲੱਖੇ?
ਇਹਦਾ ਥੋੜੇ ਪੈਸੇ ਲੱਗਦੇ ਆ।
ਨਹੀਂ, ਆ ਜਿਵੇਂ ਹੁਣ ਸਾਰਿਆਂ ਦਾ ਕਨੈਕਸ਼ਨ ਤਾਂ ਹੋਊਗਾ ਯਾਰ, ਡੱਬੇ ਜੇ ਲੱਗੇ ਇਹਦੇ ਥੱਲੇ ਵਾਈਫਾਈ ਵਾਂਗੂ ਛੋਟੇ ਛੋਟੇ ਜੇ। ਇਹਦੇ ਥੱਲੇ ਨਹੀਂ ਲੱਗੇ ਡੱਬੇ ਜੇ ਛੋਟੇ ਛੋਟੇ ਜੇ?
ਪੰਪ ਵੈਕਟਰ
ਦਸ ਕਿਲੋ ਵਾਟ ਦਾ? ਠੀਕ ਹੈ, ਵੇਖ ਲੈ ਹਨਾ ਯਾਰ ਕੀ।
ਤੇਰਾ ਸਾਰ ਦਾਂਗੇ, ਤੂੰ ਕਰ ਲਾ ਦੋ ਢਾਈ ਲੱਖ ਰੁਪਏ ਦਾ ਜੁਗਾੜ ਕਰ ਲਾ, ਤੇਰੀ ਉਹ ਸੈਟਿੰਗ ਕਰਾ ਦਾਂਗੇ।
ਸੋਲਰ ਵਾਲੀ ਮੋਟਰ ਜੇ ਲਵਾਉਣੀ ਹੋਵੇ ਮੰਨ ਕੇ ਚੱਲ, ਇਹ ਦੋ ਹੀ ਲੱਗਦੇ ਆ ਵੱਡੇ ਵੱਡੇ।
ਲਵਾ ਦਾਂਗੇ, ਆਪਣਾ ਆਪ ਦਾ ਮੁੰਡਾ ਹੀ ਹੈ।
ਠੀਕ ਹੈ, ਕਰਦੇ ਫਿਰਦੇ ਆ ਜੁਗਾੜ ਯਾਰ, ਉਹਦੀ ਭਰ ਦਿਆ ਕਰਾਂਗੇ E M I. E M I ਤੇ ਸਾਰੇ ਵੱਡੇ ਵੱਡੇ ਲੋਕ ਈ ਐਮ ਆਈ ਤੇ ਚੱਲਦੇ ਆ ਭਰਾਵਾ ਅੱਜ ਕੱਲ੍ਹ। ਵੱਡੇ ਲੋਕ ਬਾਹਲੇ ਲੋਨ ਚੱਕੀ ਬੈਠੇ ਆਪਣੇ ਨਾਲੋਂ। ਆਪਾਂ ਤਾਂ ਕੋਈ ਪੰਜਾਹ ਹਜ਼ਾਰ ਲੱਖ ਦੇ ਤਾਂ ਥਲ ਮਾਰ ਜੀ ਜੀ ਆ ਜਾਣੇ ਆ, ਉਹਨਾਂ ਨੂੰ ਬਾਹਲੀ ਟੈਨਸ਼ਨ ਆ। ਪੰਜਾਬ ਬਾਬੇ, ਤੇਰੀ ਸ਼ਰਟ ਬੜੀ ਸੋਹਣੀ ਲੱਗੀ ਮੈਨੂੰ ਯਾਰ, ਪੰਜਾਬ ਬਹੁਤ ਸੋਹਣੀ ਯਾਰ, ਬਹੁਤ ਸੋਹਣੀ। ਹੋਰ ਤੇਰੇ ਕਿਹੜੇ ਕਿਹੜੇ, ਤੇਰਾ ਕਾਹਦੇ ਕਾਹਦੇ ਚੈਨਲ ਬਣੇਗਾ? ਮੈਂ ਕਿਹਾ ਕਾਹਦੇ ਚੈਨਲ ਬਣੇਗਾ
ਪਾਵਾਂਗੇ ਸਾਰੇ ਹੀ।
ਤੇਰਾ? ਫੇਸਬੁੱਕ ਜਾਂ ਇੰਸਟਾਗ੍ਰਾਮ ਤੇ ਬਣਿਆ?
ਹੂੰ ਹੂੰ।
ਕਿਹੜੇ ਨਾਂ ਤੇ?
ਮੇਰਾ ਸੰਦੀਪ ਦੰਦੀਵਾਲ।
ਸੰਦੀਪ ਦੰਦੀਵਾਲ। ਫਿਰ ਇੱਕ ਦੰਦੀਵਾਲ ਮੁੰਡਾ ਸਾਡੇ ਨਾਲ ਪੜ੍ਹਦਾ ਹੁੰਦਾ ਸੀ ਗਿਆਰ੍ਹਵੀਂ ਚ, ਉਹਦੇ ਪਿੱਛੇ ਵੀ ਦੰਦੀਵਾਲ ਹੀ ਲੱਗਦਾ ਸੀਗਾ। ਇਹ ਦੰਦੀਵਾਲ ਗੋਤ ਆ ਕਿ ਪਿੰਡ ਆ? ਅੱਛਾ, ਗੋਤ ਹੈ। ਐ ਯਾਰ ਜੜ ਨਹੀਂ ਕੱਢਣੀ ਵੀਡੀਓ ਚ ਆਪਾਂ ਯਾਰ। ਕੋਈ ਘੈਂਟ ਜਿਹਾ ਕੋਈ ਸੁਨੇਹਾ ਦਿਓ ਯਾਰ ਵੀ ਸਾਨੂੰ ਬਾਈ ਸਬਸਕ੍ਰਾਈਬ ਕਰੋ ਯਾਰ, ਅਸੀਂ ਨਾ ਪੰਜਾਬ ਦੇ ਕਲਚਰ ਤੇ ਵੀਡੀਓ ਬਣਾਉਣੀਆਂ ਚਾਹੁੰਦੇ ਆ। ਤੇ ਜਿਹੜਾ ਗੰਦ ਪਾਉਂਦੇ ਆ ਨਾ, ਗੰਦ ਪਾਉਣ ਵਾਲਾ ਗੰਦ ਪਾਉਣ ਵਾਲਿਆਂ ਨੂੰ ਰਿਪੋਰਟਾਂ ਹੀ ਮਾਰੀ ਚੱਲਿਆ ਕਰੋ।
ਉਹ ਪੈਰ ਦਾ
ਜਿਹੜਾ ਬੰਦਾ ਗੰਦ ਪਾਉਂਦਾਗਾ, ਜਿਹੜਾ ਬੰਦਾ ਚੰਗੀ ਵੀਡੀਓ ਪਾਉਂਦਾ ਬਾਈ, ਉਹਨੂੰ ਸਪੋਰਟ ਵੀ ਕਰਿਆ ਕਰੋ, ਸਬਸਕ੍ਰਾਈਬ ਵੀ ਕਰਿਆ ਕਰੋ ਸਾਰੇ ਜਣੇ। ਹੋ ਗਿਆ ਕੰਪਲੀਟ ਯਾਰ ਆਹ? ਹੁਣ ਵੇਖਿਆ, YouTube ਹੁੰਦਾ ਵਧੀਆ ਚੀਜ਼ ਆ, ਐਂਟਰਟੇਨਮੈਂਟ ਦਾ ਸਾਧਨ ਆ YouTube।
ਇਹਦਾ ਸਾਰੇ ਕੰਮ ਨਹੀਂ ਕਰਦਾ।
ਨਹੀਂ, ਉਹ ਵੀਡੀਓ ਪਾ ਦੀਆਂ ਬਸ।
ਮੈਂ ਤਾਂ ਵੈਸੇ ਹੀ ਗਿਆ ਸੀ।
ਪਾਵਾਂਗੇ ਪਾਵਾਂਗੇ, ਕੋਈ ਨਹੀਂ, ਉਹਦਾ ਆਪਾਂ ਕੱਟਤੀ, ਕੋਈ ਚੱਕਰ ਨਹੀਂ। ਅੱਗੇ ਮੈਨੂੰ ਤੇਰਾ ਪਤਾ ਸੀਗਾ ਖੱਚ ਦਾ। ਲੱਖੇ ਨੂੰ ਯੂਟਿਊਬਰ ਬਣਾਉਣਾ ਆਪਾਂ, ਤੂੰ ਦੇਖੀ ਚੱਲ।
ਠੀਕ ਆ, ਠੀਕ ਆ।
ਬਣਾ ਦੇ ਉੱਧਰ ਦੇ ਵੀ ਬਣਾ ਦੇ, ਕਰ ਦੇ ਸਟਾਰਟ।
ਕਾ ਕਰਤੀ।
ਐ ਜੋ ਹੈਲਦੀ ਤਾਂ ਨਹੀਂ ਕਿਤੇ।
ਦੇਖਣਾ ਭਾਈ।
ਆ ਮੇਖਾਂ ਜੀਆਂ ਹੁੰਦੀਆਂ ਕਲੱਲੀਆਂ ਹੀ ਆ ਹਨਾ ਯਾਰ, ਇਹਨਾਂ ਦਾ ਪਤਾ ਕੋਈ ਨਹੀਂ ਵੈਸੇ, ਕਦੋਂ ਵੀ ਡਿੱਗ ਸਕਦੀਆਂ ਇਹ ਹਨਾ।
ਹੂੰ ਹੂੰ। ਹੋਰ।
ਬਾਈ ਯਾਰ ਸਬਸਕ੍ਰਾਈਬ ਕਰ ਦਿਓ ਭਰਾ ਦੇ ਚੈਨਲ ਨੂੰ, ਤੁਹਾਡੇ ਭਰਾ 'ਚ ਬਹੁਤ ਵੱਡਾ ਕੀੜਾ ਯੂਟਿਊਬਰ ਬਣਨ ਦਾ।
ਹੂੰ। ਕੋਈ ਗੱਲ ਨੀ।
ਆ ਜਾ, ਮੈਂ ਤੈਨੂੰ ਫੜ ਲੈਣਾ। ਆ ਜਾ, ਆ ਜਾ, ਆ ਜਾ, ਹੌਲੀ ਹੌਲੀ ਆ ਨਾ। ਮੇਖਾਂ ਜੀਆਂ ਖਿੱਲਰੀਆਂ ਪੰਗਾਂ ਦੋ ਤਿੰਨ ਕਿਹਦੀਆਂ। ਉਹ ਕਿਵੇਂ ਆ ਯਾਰਾ, ਠੀਕ ਆ? ਇੱਕ ਬਾਈ ਆ ਪੰਛੀਆਂ ਨੂੰ ਨਾ ਪਾਣੀ ਜ਼ਰੂਰ ਭਰਿਆ ਕਰੋ। ਆਹ ਦੇਖੋ ਬਾਈ, ਅਸੀਂ ਤਾਂ ਰੋਜ਼ ਭਰਦੇ ਆ ਇਹਨਾਂ ਦੇ ਲਈ, ਮੁੰਡਾ ਰੱਖਿਆ ਹੈਗਾ। ਆਹ ਦੇਖੋ, ਪਾਣੀ ਭਰ ਕੇ ਜ਼ਰੂਰ ਰੱਖਿਆ ਕਰੋ, ਗਰਮੀ ਬਹੁਤ ਵੱਧ ਗਈ ਬਾਈ।